ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjab ਪੁਲਿਸ ਹੁਣ ਸਖਤੀ ਵਰਤਦੀ ਨਜ਼ਰ ਆ ਰਹੀ ਹੈ ਉਹਨਾਂ ਲੋਕਾਂ ਉੱਤੇ ਜੋ ਟ੍ਰੈਫਿਕ ਰੂਲਸ ਨੂੰ ਕੁਝ ਸਮਝਦੇ ਨਹੀਂ, ਜੋ ਸੋਚਦੇ ਨੇ ਕਿ ਗੱਡੀਆਂ ਦੇ ਸ਼ੀਸ਼ੇ ਕਾਲੇ ਕਰਾਵਾਂਗੇ, ਗੱਡੀਆਂ ਦੀਆਂ ਨੰਬਰ ਪਲੇਟਾਂ ਤੇ ਆਪਣੀ ਮਰਜ਼ੀ ਦੇ ਨਾਮ ਤੇ ਚੀਜ਼ਾਂ ਲਿਖਾਵਾਂਗੇ, ਨੰਬਰ ਲਿਖਾਉਣ ਦੀ ਸਾਨੂੰ ਲੋੜ ਨਹੀਂ। ਪਰ ਹੁਣ ਐਕਸ਼ਨ ਸ਼ੁਰੂ ਹੋ ਚੁੱਕਿਆ, Punjab ਪੁਲਿਸ ਲਗਾਤਾਰ ਕਾਰਵਾਈਆਂ ਕਰਦੀ ਨਜ਼ਰ ਆ ਰਹੀ ਹੈ ਤੇ ਅੱਜ ਜਲੰਧਰ ਦੇ ਪੌਸ਼ ਏਰੀਆ ਮਾਡਲ ਟਾਊਨ ਦੇ ਵਿੱਚ ਵੀ ਟ੍ਰੈਫਿਕ ਵਿੰਗ ਵੱਲੋਂ ਤੇ ਸਿਟੀ ਪੁਲਿਸ ਵੱਲੋਂ ਰਲ ਕੇ ਜਿਹੜਾ ਕੀ ਹੈ ਕਾਰਵਾਈ ਕੀਤੀ ਗਈ, ਜਦੋਂ ਵੱਖ-ਵੱਖ ਥਾਵਾਂ ਦੇ ਉੱਤੇ ਲੋਕਾਂ ਨੂੰ ਜਿਹੜਾ ਕੀ ਹੈ ਰੋਕ ਕੇ ਉਹਨਾਂ ਦੀ ਗੱਡੀਆਂ ਦੇ ਚਲਾਨ ਕੱਟੇ ਗਏ, ਕਿਉਂਕਿ ਕਈਆਂ ਨੇ ਤਾਂ ਸ਼ੀਸ਼ੇ ਕਾਲੇ ਕਰ ਰੱਖੇ ਸੀ ਤੇ ਕਈਆਂ ਨੇ ਨੰਬਰ ਪਲੇਟਾਂ ਹੀ ਗਲਤ ਲਿਖਵਾ ਰੱਖੀਆਂ ਸੀ। ਇਸ ਸਭ ਦੇ ਦੌਰਾਨ ਨੰਬਰ ਪਲੇਟ ਉੱਤੇ ਨਾਗਣੀ ਲਿਖਾ ਕੇ ਥਾਰ ਗੱਡੀ ਲੈ ਕੇ ਘੁੰਮਣ ਵਾਲਾ ਵੀ ਪੁਲਿਸ ਦੇ ਅੜਿੱਕੇ ਚੜਿਆ ਤੇ ਉਸ ਦੇ ਉੱਤੇ ਵੀ ਬਣਦੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨੰਬਰ ਪਲੇਟ ਜਿਸ ਉੱਤੇ ਨਾਗਣੀ ਲਿਖਿਆ ਹੋਇਆ ਹੈ, ਥਾਰ ਇਹ ਗੱਡੀ ਹੈ ਕਾਲੇ ਰੰਗ ਦੀ, ਜਿਸ ਨੂੰ ਪੁਲਿਸ ਨੇ ਰੋਕਿਆ ਤੇ ਫਿਰ ਉਸ ਦਾ ਚਲਾਨ ਕੀਤਾ, ਨੰਬਰ ਪਲੇਟ ਉਤਾਰੀ ਵੀ ਗਈ, ਸ਼ੀਸ਼ੇ ਵੀ ਕਈਆਂ ਨੇ ਕਾਲੇ ਕੀਤੇ ਹੋਏ ਸੀ। ਇਸ ਤੋਂ ਇਲਾਵਾ ਮਿਊਨਿਸਪਲ ਵਿਭਾਗ ਦੇ ਕਾਮੇ ਵੀ ਉਸ ਵੇਲੇ ਨਾਲ ਸੀ ਤੇ ਉਹਨਾਂ ਨੇ ਵੀ ਆਪਣੀ ਕਾਰਵਾਈ ਪਾਈ। ਬਹੁਤ ਸਾਰੇ ਦੁਕਾਨਾਂ ਵਾਲਿਆਂ ਨੇ, ਸ਼ੋਰੂਮਾਂ ਵਾਲਿਆਂ ਨੇ, ਵੱਡੀਆਂ ਕੰਪਨੀਆਂ ਵਾਲਿਆਂ ਨੇ ਸਰਕਾਰੀ ਥਾਵਾਂ ਦੇ ਉੱਤੇ, ਰਾਹਾਂ ਦੇ ਉੱਤੇ ਬੋਰਡ ਲਾਏ ਹੋਏ ਸੀ ਆਪਣੇ, ਉਹ ਬੋਰਡ ਵੀ ਪੱਟ-ਪੱਟ ਸੁੱਟੇ ਗਏ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ ਆਪਣੀ ਕਾਰਵਾਈ ਕੀਤੀ ਗਈ, ਸ਼ੋਰੂਮ ਦੇ ਬਾਹਰ ਲੱਗੇ ਬੋਰਡ ਜਿਹੜੇ ਨੇ ਉਹ ਪੁੱਟ ਦਿੱਤੇ ਗਏ ਤੇ ਰਾਹ ਜਿਹੜੇ ਫੁੱਟਪਾਥ ਨੇ ਜਾਂ ਸੜਕ ਦੇ ਜਿਹੜਾ ਵਿੱਚ ਆਉਂਦੇ ਸੀ ਬੋਰਡ, ਉਹ ਸਾਰੇ ਉਤਾਰ ਦਿੱਤੇ ਗਏ ਤੇ ਜ਼ਬਤ ਵੀ ਕੀਤੇ ਗਏ ਨੇ ਕਈ ਵਾਹਨ। ਬੋਰਡ ਤੇ ਅਜਿਹਾ ਸਮਾਨ ਵੀ ਜਿਹੜਾ ਕੀ ਹੈ ਫੜੀਆਂ ਜਿਵੇਂ ਲੱਗੀਆਂ ਹੁੰਦੀਆਂ ਦੁਕਾਨਾਂ ਦੇ ਬਾਹਰ, ਸਾਰਾ ਕੁਝ ਜ਼ਬਤ ਕੀਤਾ ਗਿਆ। ਇਸ ਤੋਂ ਇਲਾਵਾ ਟ੍ਰੈਫਿਕ ਪੁਲਿਸ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਈ ਸਾਰੇ ਵਾਹਨ, ਕਈ ਸਾਰੀਆਂ ਗੱਡੀਆਂ ਜ਼ਬਤ ਕੀਤੀਆਂ ਨੇ ਜੋ ਕਿ ਉਲੰਘਣਾ ਕਰ ਰਹੀਆਂ ਸੀ ਟ੍ਰੈਫਿਕ ਨਿਯਮਾਂ ਦੀਆਂ। ਤਾਂ ਇੱਕ ਵਾਰ ਮੁੜ ਤੋਂ ਇਹ ਦੇਖਣ ਨੂੰ ਮਿਲਿਆ ਕਿ ਅਫੀਮ ਨੂੰ ਲੈ ਕੇ ਲੋਕ ਜਿਹੜੇ ਨੇ ਨਾਗਣੀ ਨੰਬਰ ਪਲੇਟ ਇਸ ਸ਼ਖਸ ਨੇ ਗੱਡੀ ਦੇ ਉੱਤੇ ਲਿਖਾਈ ਹੋਈ ਸੀ, ਜਿਸ ਉੱਤੇ ਕਿ ਫੇਰ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਕੈਨੇਡਾ ਜਾਂ ਕਈ ਮੁਲਕਾਂ ਦੇ ਵਿੱਚ ਇਹ ਅਧਿਕਾਰ ਹੁੰਦਾ ਕਿ ਤੁਸੀਂ ਅਪਲਾਈ ਕਰਕੇ ਆਪਣੀ ਮਨਪਸੰਦ ਦੇ ਨੰਬਰ ਵੀ ਜਾਂ ਨਾਮ ਜਿਹੜੇ ਕਿ ਇੱਕ ਤਰੀਕੇ ਦੇ ਰਜਿਸਟ੍ਰੇਸ਼ਨ ਆਪਣੀ ਗੱਡੀ ਦੇ ਕਰਾ ਸਕਦੇ ਹੋ, ਪਰ ਭਾਰਤ ਦੇ ਵਿੱਚ ਅਜਿਹਾ ਨਹੀਂ ਤੇ ਇਹ ਗੈਰ ਕਾਨੂੰਨਨ ਤਰੀਕੇ ਇਸ ਤਰੀਕੇ ਲਿਖਿਆ ਹੋਇਆ ਸੀ ਨਾਗਣੀ ਥਾਰ ਕਾਲੀ ਦੀ ਨੰਬਰ ਪਲੇਟ ਉੱਤੇ, ਜਿਸ ਨੂੰ ਕਿ ਪੁਲਿਸ ਨੇ ਬਣਦੀ ਕਾਰਵਾਈ ਕੀਤੀ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjab ਪੁਲਿਸ ਹੁਣ ਸਖਤੀ ਵਰਤਦੀ ਨਜ਼ਰ ਆ ਰਹੀ ਹੈ ਉਹਨਾਂ ਲੋਕਾਂ ਉੱਤੇ ਜੋ ਟ੍ਰੈਫਿਕ ਰੂਲਸ ਨੂੰ ਕੁਝ ਸਮਝਦੇ ਨਹੀਂ, ਜੋ ਸੋਚਦੇ ਨੇ ਕਿ ਗੱਡੀਆਂ ਦੇ ਸ਼ੀਸ਼ੇ ਕਾਲੇ ਕਰਾਵਾਂਗੇ, ਗੱਡੀਆਂ ਦੀਆਂ ਨੰਬਰ ਪਲੇਟਾਂ ਤੇ ਆਪਣੀ ਮਰਜ਼ੀ ਦੇ ਨਾਮ ਤੇ ਚੀਜ਼ਾਂ ਲਿਖਾਵਾਂਗੇ, ਨੰਬਰ ਲਿਖਾਉਣ ਦੀ ਸਾਨੂੰ ਲੋੜ ਨਹੀਂ। ਪਰ ਹੁਣ ਐਕਸ਼ਨ ਸ਼ੁਰੂ ਹੋ ਚੁੱਕਿਆ, Punjab ਪੁਲਿਸ ਲਗਾਤਾਰ ਕਾਰਵਾਈਆਂ ਕਰਦੀ ਨਜ਼ਰ ਆ ਰਹੀ ਹੈ ਤੇ ਅੱਜ ਜਲੰਧਰ ਦੇ ਪੌਸ਼ ਏਰੀਆ ਮਾਡਲ ਟਾਊਨ ਦੇ ਵਿੱਚ ਵੀ ਟ੍ਰੈਫਿਕ ਵਿੰਗ ਵੱਲੋਂ ਤੇ ਸਿਟੀ ਪੁਲਿਸ ਵੱਲੋਂ ਰਲ ਕੇ ਜਿਹੜਾ ਕੀ ਹੈ ਕਾਰਵਾਈ ਕੀਤੀ ਗਈ, ਜਦੋਂ ਵੱਖ-ਵੱਖ ਥਾਵਾਂ ਦੇ ਉੱਤੇ ਲੋਕਾਂ ਨੂੰ ਜਿਹੜਾ ਕੀ ਹੈ ਰੋਕ ਕੇ ਉਹਨਾਂ ਦੀ ਗੱਡੀਆਂ ਦੇ ਚਲਾਨ ਕੱਟੇ ਗਏ, ਕਿਉਂਕਿ ਕਈਆਂ ਨੇ ਤਾਂ ਸ਼ੀਸ਼ੇ ਕਾਲੇ ਕਰ ਰੱਖੇ ਸੀ ਤੇ ਕਈਆਂ ਨੇ ਨੰਬਰ ਪਲੇਟਾਂ ਹੀ ਗਲਤ ਲਿਖਵਾ ਰੱਖੀਆਂ ਸੀ। ਇਸ ਸਭ ਦੇ ਦੌਰਾਨ ਨੰਬਰ ਪਲੇਟ ਉੱਤੇ ਨਾਗਣੀ ਲਿਖਾ ਕੇ ਥਾਰ ਗੱਡੀ ਲੈ ਕੇ ਘੁੰਮਣ ਵਾਲਾ ਵੀ ਪੁਲਿਸ ਦੇ ਅੜਿੱਕੇ ਚੜਿਆ ਤੇ ਉਸ ਦੇ ਉੱਤੇ ਵੀ ਬਣਦੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨੰਬਰ ਪਲੇਟ ਜਿਸ ਉੱਤੇ ਨਾਗਣੀ ਲਿਖਿਆ ਹੋਇਆ ਹੈ, ਥਾਰ ਇਹ ਗੱਡੀ ਹੈ ਕਾਲੇ ਰੰਗ ਦੀ, ਜਿਸ ਨੂੰ ਪੁਲਿਸ ਨੇ ਰੋਕਿਆ ਤੇ ਫਿਰ ਉਸ ਦਾ ਚਲਾਨ ਕੀਤਾ, ਨੰਬਰ ਪਲੇਟ ਉਤਾਰੀ ਵੀ ਗਈ, ਸ਼ੀਸ਼ੇ ਵੀ ਕਈਆਂ ਨੇ ਕਾਲੇ ਕੀਤੇ ਹੋਏ ਸੀ। ਇਸ ਤੋਂ ਇਲਾਵਾ ਮਿਊਨਿਸਪਲ ਵਿਭਾਗ ਦੇ ਕਾਮੇ ਵੀ ਉਸ ਵੇਲੇ ਨਾਲ ਸੀ ਤੇ ਉਹਨਾਂ ਨੇ ਵੀ ਆਪਣੀ ਕਾਰਵਾਈ ਪਾਈ। ਬਹੁਤ ਸਾਰੇ ਦੁਕਾਨਾਂ ਵਾਲਿਆਂ ਨੇ, ਸ਼ੋਰੂਮਾਂ ਵਾਲਿਆਂ ਨੇ, ਵੱਡੀਆਂ ਕੰਪਨੀਆਂ ਵਾਲਿਆਂ ਨੇ ਸਰਕਾਰੀ ਥਾਵਾਂ ਦੇ ਉੱਤੇ, ਰਾਹਾਂ ਦੇ ਉੱਤੇ ਬੋਰਡ ਲਾਏ ਹੋਏ ਸੀ ਆਪਣੇ, ਉਹ ਬੋਰਡ ਵੀ ਪੱਟ-ਪੱਟ ਸੁੱਟੇ ਗਏ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ ਆਪਣੀ ਕਾਰਵਾਈ ਕੀਤੀ ਗਈ। ਸ਼ੋਰੂਮ ਦੇ ਬਾਹਰ ਲੱਗੇ ਬੋਰਡ ਜਿਹੜੇ ਨੇ ਉਹ ਪੁੱਟ ਦਿੱਤੇ ਗਏ ਤੇ ਰਾਹ ਜਿਹੜੇ ਫੁੱਟਪਾਥ ਨੇ ਜਾਂ ਸੜਕ ਦੇ ਜਿਹੜਾ ਵਿੱਚ ਆਉਂਦੇ ਸੀ ਬੋਰਡ, ਉਹ ਸਾਰੇ ਉਤਾਰ ਦਿੱਤੇ ਗਏ ਤੇ ਜ਼ਬਤ ਵੀ ਕੀਤੇ ਗਏ ਨੇ ਕਈ ਵਾਹਨ। ਬੋਰਡ ਤੇ ਅਜਿਹਾ ਸਮਾਨ ਵੀ ਜਿਹੜਾ ਕੀ ਹੈ ਫੜੀਆਂ ਜਿਵੇਂ ਲੱਗੀਆਂ ਹੁੰਦੀਆਂ ਦੁਕਾਨਾਂ ਦੇ ਬਾਹਰ, ਸਾਰਾ ਕੁਝ ਜ਼ਬਤ ਕੀਤਾ ਗਿਆ। ਇਸ ਤੋਂ ਇਲਾਵਾ ਟ੍ਰੈਫਿਕ ਪੁਲਿਸ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਈ ਸਾਰੇ ਵਾਹਨ, ਕਈ ਸਾਰੀਆਂ ਗੱਡੀਆਂ ਜ਼ਬਤ ਕੀਤੀਆਂ ਨੇ ਜੋ ਕਿ ਉਲੰਘਣਾ ਕਰ ਰਹੀਆਂ ਸੀ ਟ੍ਰੈਫਿਕ ਨਿਯਮਾਂ ਦੀਆਂ। ਤਾਂ ਇੱਕ ਵਾਰ ਮੁੜ ਤੋਂ ਇਹ ਦੇਖਣ ਨੂੰ ਮਿਲਿਆ ਕਿ ਅਫੀਮ ਨੂੰ ਲੈ ਕੇ ਲੋਕ ਜਿਹੜੇ ਨੇ ਨਾਗਣੀ ਨੰਬਰ ਪਲੇਟ ਇਸ ਸ਼ਖਸ ਨੇ ਗੱਡੀ ਦੇ ਉੱਤੇ ਲਿਖਾਈ ਹੋਈ ਸੀ, ਜਿਸ ਉੱਤੇ ਕਿ ਫੇਰ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਕੈਨੇਡਾ ਜਾਂ ਕਈ ਮੁਲਕਾਂ ਦੇ ਵਿੱਚ ਇਹ ਅਧਿਕਾਰ ਹੁੰਦਾ ਕਿ ਤੁਸੀਂ ਅਪਲਾਈ ਕਰਕੇ ਆਪਣੀ ਮਨਪਸੰਦ ਦੇ ਨੰਬਰ ਵੀ ਜਾਂ ਨਾਮ ਜਿਹੜੇ ਕਿ ਇੱਕ ਤਰੀਕੇ ਦੇ ਰਜਿਸਟ੍ਰੇਸ਼ਨ ਆਪਣੀ ਗੱਡੀ ਦੇ ਕਰਾ ਸਕਦੇ ਹੋ, ਪਰ ਭਾਰਤ ਦੇ ਵਿੱਚ ਅਜਿਹਾ ਨਹੀਂ ਤੇ ਇਹ ਗੈਰ ਕਾਨੂੰਨਨ ਤਰੀਕੇ ਇਸ ਤਰੀਕੇ ਲਿਖਿਆ ਹੋਇਆ ਸੀ ਨਾਗਣੀ ਥਾਰ ਕਾਲੀ ਦੀ ਨੰਬਰ ਪਲੇਟ ਉੱਤੇ, ਜਿਸ ਨੂੰ ਕਿ ਪੁਲਿਸ ਨੇ ਬਣਦੀ ਕਾਰਵਾਈ ਕੀਤੀ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjab ਪੁਲਿਸ ਹੁਣ ਸਖਤੀ ਵਰਤਦੀ ਨਜ਼ਰ ਆ ਰਹੀ ਹੈ ਉਹਨਾਂ ਲੋਕਾਂ ਉੱਤੇ ਜੋ ਟ੍ਰੈਫਿਕ ਰੂਲਸ ਨੂੰ ਕੁਝ ਸਮਝਦੇ ਨਹੀਂ, ਜੋ ਸੋਚਦੇ ਨੇ ਕਿ ਗੱਡੀਆਂ ਦੇ ਸ਼ੀਸ਼ੇ ਕਾਲੇ ਕਰਾਵਾਂਗੇ, ਗੱਡੀਆਂ ਦੀਆਂ ਨੰਬਰ ਪਲੇਟਾਂ ਤੇ ਆਪਣੀ ਮਰਜ਼ੀ ਦੇ ਨਾਮ ਤੇ ਚੀਜ਼ਾਂ ਲਿਖਾਵਾਂਗੇ, ਨੰਬਰ ਲਿਖਾਉਣ ਦੀ ਸਾਨੂੰ ਲੋੜ ਨਹੀਂ। ਪਰ ਹੁਣ ਐਕਸ਼ਨ ਸ਼ੁਰੂ ਹੋ ਚੁੱਕਿਆ, Punjab ਪੁਲਿਸ ਲਗਾਤਾਰ ਕਾਰਵਾਈਆਂ ਕਰਦੀ ਨਜ਼ਰ ਆ ਰਹੀ ਹੈ ਤੇ ਅੱਜ ਜਲੰਧਰ ਦੇ ਪੌਸ਼ ਏਰੀਆ ਮਾਡਲ ਟਾਊਨ ਦੇ ਵਿੱਚ ਵੀ ਟ੍ਰੈਫਿਕ ਵਿੰਗ ਵੱਲੋਂ ਤੇ ਸਿਟੀ ਪੁਲਿਸ ਵੱਲੋਂ ਰਲ ਕੇ ਜਿਹੜਾ ਕੀ ਹੈ ਕਾਰਵਾਈ ਕੀਤੀ ਗਈ, ਜਦੋਂ ਵੱਖ-ਵੱਖ ਥਾਵਾਂ ਦੇ ਉੱਤੇ ਲੋਕਾਂ ਨੂੰ ਜਿਹੜਾ ਕੀ ਹੈ ਰੋਕ ਕੇ ਉਹਨਾਂ ਦੀ ਗੱਡੀਆਂ ਦੇ ਚਲਾਨ ਕੱਟੇ ਗਏ, ਕਿਉਂਕਿ ਕਈਆਂ ਨੇ ਤਾਂ ਸ਼ੀਸ਼ੇ ਕਾਲੇ ਕਰ ਰੱਖੇ ਸੀ ਤੇ ਕਈਆਂ ਨੇ ਨੰਬਰ ਪਲੇਟਾਂ ਹੀ ਗਲਤ ਲਿਖਵਾ ਰੱਖੀਆਂ ਸੀ। ਇਸ ਸਭ ਦੇ ਦੌਰਾਨ ਨੰਬਰ ਪਲੇਟ ਉੱਤੇ ਨਾਗਣੀ ਲਿਖਾ ਕੇ ਥਾਰ ਗੱਡੀ ਲੈ ਕੇ ਘੁੰਮਣ ਵਾਲਾ ਵੀ ਪੁਲਿਸ ਦੇ ਅੜਿੱਕੇ ਚੜਿਆ ਤੇ ਉਸ ਦੇ ਉੱਤੇ ਵੀ ਬਣਦੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨੰਬਰ ਪਲੇਟ ਜਿਸ ਉੱਤੇ ਨਾਗਣੀ ਲਿਖਿਆ ਹੋਇਆ ਹੈ। ਥਾਰ ਇਹ ਗੱਡੀ ਹੈ ਕਾਲੇ ਰੰਗ ਦੀ, ਜਿਸ ਨੂੰ ਪੁਲਿਸ ਨੇ ਰੋਕਿਆ ਤੇ ਫਿਰ ਉਸ ਦਾ ਚਲਾਨ ਕੀਤਾ, ਨੰਬਰ ਪਲੇਟ ਉਤਾਰੀ ਵੀ ਗਈ, ਸ਼ੀਸ਼ੇ ਵੀ ਕਈਆਂ ਨੇ ਕਾਲੇ ਕੀਤੇ ਹੋਏ ਸੀ। ਇਸ ਤੋਂ ਇਲਾਵਾ ਮਿਊਨਿਸਪਲ ਵਿਭਾਗ ਦੇ ਕਾਮੇ ਵੀ ਉਸ ਵੇਲੇ ਨਾਲ ਸੀ ਤੇ ਉਹਨਾਂ ਨੇ ਵੀ ਆਪਣੀ ਕਾਰਵਾਈ ਪਾਈ। ਬਹੁਤ ਸਾਰੇ ਦੁਕਾਨਾਂ ਵਾਲਿਆਂ ਨੇ, ਸ਼ੋਰੂਮਾਂ ਵਾਲਿਆਂ ਨੇ, ਵੱਡੀਆਂ ਕੰਪਨੀਆਂ ਵਾਲਿਆਂ ਨੇ ਸਰਕਾਰੀ ਥਾਵਾਂ ਦੇ ਉੱਤੇ, ਰਾਹਾਂ ਦੇ ਉੱਤੇ ਬੋਰਡ ਲਾਏ ਹੋਏ ਸੀ ਆਪਣੇ, ਉਹ ਬੋਰਡ ਵੀ ਪੱਟ-ਪੱਟ ਸੁੱਟੇ ਗਏ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ ਆਪਣੀ ਕਾਰਵਾਈ ਕੀਤੀ ਗਈ। ਸ਼ੋਰੂਮ ਦੇ ਬਾਹਰ ਲੱਗੇ ਬੋਰਡ ਜਿਹੜੇ ਨੇ ਉਹ ਪੁੱਟ ਦਿੱਤੇ ਗਏ ਤੇ ਰਾਹ ਜਿਹੜੇ ਫੁੱਟਪਾਥ ਨੇ ਜਾਂ ਸੜਕ ਦੇ ਜਿਹੜਾ ਵਿੱਚ ਆਉਂਦੇ ਸੀ ਬੋਰਡ, ਉਹ ਸਾਰੇ ਉਤਾਰ ਦਿੱਤੇ ਗਏ ਤੇ ਜ਼ਬਤ ਵੀ ਕੀਤੇ ਗਏ ਨੇ ਕਈ ਵਾਹਨ। ਬੋਰਡ ਤੇ ਅਜਿਹਾ ਸਮਾਨ ਵੀ ਜਿਹੜਾ ਕੀ ਹੈ ਫੜੀਆਂ ਜਿਵੇਂ ਲੱਗੀਆਂ ਹੁੰਦੀਆਂ ਦੁਕਾਨਾਂ ਦੇ ਬਾਹਰ, ਇਹ ਸਾਰਾ ਕੁਝ ਜ਼ਬਤ ਕੀਤਾ ਗਿਆ। ਇਸ ਤੋਂ ਇਲਾਵਾ ਟ੍ਰੈਫਿਕ ਪੁਲਿਸ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਈ ਸਾਰੇ ਵਾਹਨ, ਕਈ ਸਾਰੀਆਂ ਗੱਡੀਆਂ ਜ਼ਬਤ ਕੀਤੀਆਂ ਨੇ ਜੋ ਕਿ ਉਲੰਘਣਾ ਕਰ ਰਹੀਆਂ ਸੀ ਟ੍ਰੈਫਿਕ ਨਿਯਮਾਂ ਦੀਆਂ। ਤਾਂ ਇੱਕ ਵਾਰ ਮੁੜ ਤੋਂ ਇਹ ਦੇਖਣ ਨੂੰ ਮਿਲਿਆ ਕਿ ਅਫੀਮ ਨੂੰ ਲੈ ਕੇ ਲੋਕ ਜਿਹੜੇ ਨੇ ਨਾਗਣੀ ਨੰਬਰ ਪਲੇਟ ਇਸ ਸ਼ਖਸ ਨੇ ਗੱਡੀ ਦੇ ਉੱਤੇ ਲਿਖਾਈ ਹੋਈ ਸੀ, ਜਿਸ ਉੱਤੇ ਕਿ ਫੇਰ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਕੈਨੇਡਾ ਜਾਂ ਕਈ ਮੁਲਕਾਂ ਦੇ ਵਿੱਚ ਇਹ ਅਧਿਕਾਰ ਹੁੰਦਾ ਕਿ ਤੁਸੀਂ ਅਪਲਾਈ ਕਰਕੇ ਆਪਣੀ ਮਨਪਸੰਦ ਦੇ ਨੰਬਰ ਵੀ ਜਾਂ ਨਾਮ ਜਿਹੜੇ ਕਿ ਇੱਕ ਤਰੀਕੇ ਦੇ ਰਜਿਸਟ੍ਰੇਸ਼ਨ ਆਪਣੀ ਗੱਡੀ ਦੇ ਕਰਾ ਸਕਦੇ ਹੋ, ਪਰ ਭਾਰਤ ਦੇ ਵਿੱਚ ਅਜਿਹਾ ਨਹੀਂ ਤੇ ਇਹ ਗੈਰ ਕਾਨੂੰਨਨ ਤਰੀਕੇ ਇਸ ਤਰੀਕੇ ਲਿਖਿਆ ਹੋਇਆ ਸੀ ਨਾਗਣੀ ਥਾਰ ਕਾਲੀ ਦੀ ਨੰਬਰ ਪਲੇਟ ਉੱਤੇ, ਜਿਸ ਨੂੰ ਕਿ ਪੁਲਿਸ ਨੇ ਬਣਦੀ ਕਾਰਵਾਈ ਕੀਤੀ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjab ਪੁਲਿਸ ਹੁਣ ਸਖਤੀ ਵਰਤਦੀ ਨਜ਼ਰ ਆ ਰਹੀ ਹੈ ਉਹਨਾਂ ਲੋਕਾਂ ਉੱਤੇ ਜੋ ਟ੍ਰੈਫਿਕ ਰੂਲਸ ਨੂੰ ਕੁਝ ਸਮਝਦੇ ਨਹੀਂ, ਜੋ ਸੋਚਦੇ ਨੇ ਕਿ ਗੱਡੀਆਂ ਦੇ ਸ਼ੀਸ਼ੇ ਕਾਲੇ ਕਰਾਵਾਂਗੇ, ਗੱਡੀਆਂ ਦੀਆਂ ਨੰਬਰ ਨਾਮ ਤੇ ਚੀਜ਼ਾਂ ਲਿਖਾਵਾਂਗੇ, ਨੰਬਰ ਲਿਖਾਉਣ ਦੀ ਸਾਨੂੰ ਲੋੜ ਨਹੀਂ। ਪਰ ਹੁਣ ਐਕਸ਼ਨ ਸ਼ੁਰੂ।